ਕੀ ਨਾਮਾ ਜੀ ਸਿਲਿੰਡਰ ਵਾਲੀ ਕੀ ਗੱਲ ਕੀ ਹੋਈ ਹੈ ਜੀ ਅੱਜ ਨਹੀਂ ਪਾਈ ਰੋਟੀ ਕਾਂਦੀ ਅੱਛਾ ਜੀ ਰੋਟੀ ਖਾ ਕੇ ਠੀਕ ਠੀਕ ਮੈਂ ਕਿਹਾ ਜੀ ਦੁੱਧੰਟਾ ਤਾਂ ਬੰਦ ਇਹ ਤਾਂ ਕਹ ਲੱਗੀ ਜੇ ਨਾ ਸਾਜੀ ਪਾਣੀ ਪੀਵੇ ਮੇਰੇ ਪੇਟੰਦੇ ਪਾਣੀ ਦਾ ਹੈ ਇਹਨੇ ਹੋਰ ਪਾਣੀ ਕਿਹਾ ਬਹਾ ਅੱਛਾ ਠੀਕ ਠੀਕ ਉਸ ਵਾਰ ਨੇ ਗਿਆ ਆਨੇ ਆਏ ਪਰ ਕੇ ਨਹੀਂ ਬਰਹੀਦਾ ਅਕਲੀ ਕਿੰਨੇ ਜਾਣੇ ਸੀ ਇੱਕ ਜਾਣਾ ਸੀ ਕਿਵੇਂ ਮੂੰਹ ਕਵਲ ਬੈਠੇ ਹੋਏ ਸੀ ਕਿਵੇਂ ਸੀ ਨਾ ਨੰਗਾ ਮੂੰਹ ਤਾਂ ਸਿੱਕ ਸੀ ਮੋਰਾ ਸੀ ਮਾਨ ਕਿੰਨੀ ਗੋਮਲ ਲੱਗਦੀ ਐ ਇਹ 38 ਸਾਲ ਦਾ ਮਾਨ ਚਾਹ ਪਹਿਲਾ ਦਿਨ ਦੇਖਿਆ ਕਦੇ ਇਹ ਜਦੋਂ ਦਾ ਉਹ ਇੱਥੇ ਨਹੀਂ ਲੱਗਦਾ 3500 ਤਾਂ ਲੱਗਦਾ ਰਹੇ ਜੀ ਪਹਿਲਾਂ ਵੀ ਕਦੇ ਕੋਈ ਇਦਾਂ ਦਾ ਥੋੜੇ ਘਰੇ ਬੰਦਾ ਕੋਈ ਆਇਆ ਜਾਂ ਪਾਣੀ ਪੀਣ ਨੂੰ ਜਦੋਂ ਨਾ ਕਦੇ ਵੀ ਨਹੀਂ ਸਤਿਕਾਰ ਜੀ ਮੇਰਾ ਨਾਮ ਰਜਤ ਖੁੱਲਰ ਹੈ ਦੇਖੋ ਜੀ ਮੱਲੇ 'ਚ ਇਹ ਘਟਨਾ ਹੋਈ ਹੈ ਕੀ ਸੀਗਾ ਸਾਰਾ ਮਾਮਲਾ ਦੇਰਘਟਨਾ ਦੇਖੋ ਆਪਣੇ ਪੁਰਾਣੇ ਬਜ਼ੁਰਗ ਨੇ ਮੱਲੇ ਦੇ ਬੈਸੀ ਆਪਣੇ ਮੱਲਾ ਜਿਹੜਾ ਸਾਰਾ ਪਰਿਵਾਰਕ ਮੱਲਾ ਸਾਰਾ ਬਾਹਰ ਬੈਠਦੇ तकरीबन ਸਾਰੇ ਪਰ ਬਜ਼ੁਰਗ ਇਕੱਲੇ ਬੈਠੇ ਸੀ ਦੋ ਮਤਲਬ ਕਿ ਨੌ ਜਵਾਨ ਆਏ ਨੇ ਜਿਹੜੇ ਮੋਟਰਸਾਈਕਲ ਤੇ ਅਣਪਛਾਤੇ ਆ ਕੇ ਪਾਣੀ ਮੰਗਦੇ ਨੇ ਗਰਮੀ ਆ ਉਹਨਾਂ ਨੇ ਸੇਵਾ ਦੇ ਚਲੋ ਕਰਕੇ ਪਾਣੀ ਪੁਲਾਇਆ ਪਰ ਉਹਨਾਂ ਨੇ ਇਹਨਾਂ ਦੀਆਂ ਬਾਲੀਆਂ ਖੋ ਕੇ ਬਹੁਤ ਨੀਚੇ ਜਿਹੜੀ ਹਰਕਤ ਕੀਤੀ ਹੈ ਬਹੁਤ ਸ਼ਰਮਨਾਕ ਹੈ ਆਪਣੇ ਜਿਹੜੇ ਬੰਦੇ ਕਰਕੇ ਗਏ ਨੇ ਇਹ ਕੰਮ ਤੇ ਮਹੱਲੇ ਦੇ ਵਿੱਚ ਮਤਲਬ ਕਿ ਸਾਰੇ ਇਕੱਠੇ ਵੀ ਰਹਿੰਦੇ ਆ ਤੇ ਅੱਜ ਉਹ ਜਿਹੜੀ ਵਾਰਦਾਤ ਹੋਈ ਹੈ ਇਹ ਬਹੁਤ ਸ਼ਰਮਨਾਕ ਹੈ ਕੱਲੋ ਕੁਝ ਹੋਰ ਵੀ ਹੋ ਸਕਦਾ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਇੱਤੇ ਕਾਰਵਾਈ ਕਰੀਏ ਵੀ ਕੱਲੋ ਜਿਹੜੀਆਂ ਇਹ ਚੀਜ਼ਾਂ ਨੇ ਇਹ ਰੁਕਣ ਜਿਹੜਾ ਆਪਣੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਇੱਤੇ ਜਿਹੜੀ ਪ੍ਰਸ਼ਾਸਨ ਹੈ ਉਹ ਜਲਦ ਤੋਂ ਜਲਦ ਕਾਰਵਾਈ ਕਰੇ ਰਜੇ ਜੀ ਗੱਲ ਕਰੀਏ ਸੰਗਣੀ ਸੰਗਣੀ ਬਸਦੀ ਹੈ ਵਾਰਦਾਤ ਹੋਣੀ ਲਾਅ ਐਂਡ ਆਰਡਰ ਨੂੰ ਕਿੱਥੇ ਦੇਣ ਲਾਅ ਐਂਡ ਆਰਡਰ ਦੀ ਗੱਲ ਕਰੀਏ ਦੇਖੋ ਇਹ ਪ੍ਰਸ਼ਾਸਨ ਦਾ ਕੰਮ ਹੈ ਬਾਕੀ ਜਿਹੜੇ ਅਸੀਂ ਮਹੱਲੇ ਵਾਲਿਆਂ ਸਾਡੀ ਤਾਂ ਏਕਤਾ ਹੈਗੀ ਸਾਡੀ ਮੈਜੋਰਟੀ ਤਾਂ ਹੈਗੀ ਆ ਹਸਤਾ ਨਾਲ ਖੜਿਆ ਜੇ ਅੱਜ ਤੁਸੀਂ ਦੇਖੋ ਸਾਰੇ ਪਾਸੇ ਸਾਡਾ ਮਹੱਲਾ ਨਾਲ ਹੀ ਖੜਾ ਵਾ ਦੇ ਪ੍ਰਸ਼ਾਸਨ ਦੀ ਗੱਲ ਕਰੀਏ ਉਹਨਾਂ ਦੇ ਜਿਹੜੇ ਲਾਅ ਐਂਡ ਆਰਡਰ ਨੇ ਉਹਨਾਂ ਨੂੰ ਜੱਦ ਤੋਂ ਜੱਦ ਸਖਤ ਕਰਨ ਵੀ ਜਿਹੜੀਆਂ ਛੋਟੀਆਂ-ਛੋਟੀਆਂ ਵਾਰਦਾਤਾਂ ਨੇ ਕੱਲ ਉਹ ਬੜਾ ਰੂਪ ਨਾ ਲੈਣ ਇਹਨੂੰ ਹੁਣ ਹੀ ਕੰਟਰੋਲ ਕੀਤਾ ਜਾ ਸਕਦਾ ਇੱਕ ਵੱਡੀ ਕਾਰਵਾਈ ਵੱਡੀ ਲਾਪਰਵਾਹੀ ਦੇਖੀ ਗਈ ਇੱਥੇ ਮੰਡਲ ਵਿੱਚ ਕਿਤੇ ਕੈਮਰੇ ਨਹੀਂ ਹੈਗੇ ਸੇ ਗਾਹਾਂ ਕੀ ਗੱਲ ਨਾਲ ਕੈਮਰੇ ਦੇਖੋ ਅਸੀਂ ਆਪਸ ਚੋਂ ਗੱਲ ਕਰਾਂਗੇ ਸਾਰੇ ਬੈਠ ਕੇ ਮhalla ਨਿਵਾਸੀ ਗੱਲ ਕਰਾਂਗੇ ਕੈਮਰੇ ਦੀ ਗੱਲ ਵੀ ਕਰਾਂਗੇ ਜੇ ਜਿਆਦਾ ਤੋਂ ਜਿਆਦਾ ਹੋਇਆ ਕੋਈ ਇੱਕ ਸਿਕਿਉਰਟੀ ਗਾਰਡ ਵੀ ਪ੍ਰੋਵਾਈਡ ਕਰਾਂ ਕਰਾਂਗੇ ਸਾਰੇ ਆਪਸ ਚ ਗੱਲ ਕਰਕੇ ਕਿਉਂਕਿ ਸਾਡੇ ਵੀਕਲ ਵੀ ਬਾਹਰ ਖੜੇ ਨੇ ਕਈਆਂ ਦੇ ਠੀਕ ਹੈ ਜੀ ਕੱਲ ਉਹਨਾਂ ਨਾਲ ਕੋਈ ਮਿਸ ਹੈਪਨਿੰਗ ਹੋ ਜਾਵੇ ਕਿਸੇ ਦਾ ਕੁਝ ਨੁਕਸਾਨ ਹੋ ਜਾਵੇ ਤਾਂ ਇਹ ਉੱਤੇ ਕੰਟਰੋਲ ਬੱਦ ਬੱਦ ਕਰਕੇ ਕੀਤਾ ਜਾਵੇ ਇਹ ਹੀ ਮੈਂ ਗੱਲ ਕਰ ਰਿਹਾ ਹਾਂ ਘਟਨਾ ਹੋਏ ਨੂੰ ਡੇਢ ਤੋਂ 2 ਘੰਟੇ ਹੋ ਗਏ ਹੁਣ ਤਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਹਾਂਜੀ ਉਹਨਾਂ ਰਿਪੋਰਟ ਲਿਖਾਈ ਹੈ ਉਹ ਕਹਿ ਰਹੇ ਨੇ ਪ੍ਰਸ਼ਾਸਨ ਵੀ ਕਹਿ ਰਿਹਾ ਵੀ ਅਸੀਂ ਜਲਦ ਤੋਂ ਜਲਦ ਪਹੁੰਚ ਰਹੇ ਹਾਂ ਦੁਬਾਰਾ ਉਹਨਾਂ ਨਾਲ ਇਨ ਟੱਚ ਹੈਗੇ ਆ ਕਹਿੰਦੇ ਸੀਗੇ ਵੀ ਪਹੁੰਚ ਜਾਵਾਂਗੇ ਬਾਕੀ ਦੇਖੋ ਇਹ ਇਥੇ ਇੱਕ 90 ਸਾਲਾ ਬਜ਼ੁਰਗ ਜਿਹੜੀ ਇਕੱਲੇ ਘਰੇ ਰਹਿੰਦੇ ਨੇ ਉਹਨਾਂ ਦੇ ਘਰੇ ਕੋਈ ਬੰਦਾ ਆਇਆ ਅਣਪਛਾਤਾ ਸ਼ਖਸ ਆਇਆ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਪਾਣੀ ਪਿਲਾਓ ਤਿਆਸ ਲੱਗੀ ਆ ਉਹ ਪਾਣੀ ਪਿਰਾਉਣ ਲਈ ਅੰਦਰ ਗਏ ਤਾਂ ਪਾਣੀ ਲੈਣ ਲਈ ਤਾਂ ਉਹਨਾਂ ਨੂੰ ਗੱਲਾਂ ਜੁਲਝਾ ਕੇ ਉਹਨਾਂ ਤੋਂ ਵਾਲੀਆਂ ਖੋਹ ਕੇ ਲੈ ਗਏ ਭੱਜ ਕੇ ਡਬੀਵਰਵਾਨ ਨੂੰ ਭੱਜ ਗਏ ਕਿਵੇਂ ਇਹਦੇ ਜਿਹੜੀ ਘਟਨਾ ਹੋਈ ਹੈ ਇਹ ਬਹੁਮੰਦ ਬਾਗੀ ਘਟਨਾ ਜੀ ਪੰਜ ਚਾਰ ਦਿਨ ਪਹਿਲਾਂ ਸਾਡਾ ਉਹ ਸਾਈਕਲ ਵੀ ਚੱਕ ਕੇ ਆ ਗਿਆ ਉਹਦੇ ਬਾਰੇ ਵੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਇਹ ਤਾਂ ਅਸੀਂ ਅੱਜ ਤੱਕ ਅਸੀਂ ਇੱਥੇ ਐਸੀ ਜੀ ਘਟਨਾ ਕੋਈ ਦੇਖੀ ਨਹੀਂ ਹੈ ਜੀ ਨਾ ਅਸੀਂ ਕਦੇ ਇਸ ਮਹੱਲੇ 'ਚ ਸੁਣਿਆ ਭਾਜੀ ਇੰਨੇ ਡੀਪ ਮਹੱਲੇ 'ਤੇ ਤੁਸੀਂ ਰਹਿੰਦੇ ਹੋ ਚੋਰ ਵੀ ਕੋ ਭਰਾਉਂਦਾ ਕੈਮਰੇ ਕੁਮਰੇ ਨਹੀਂ ਲੱਗੇ ਹੋਏ ਇੱਥੇ ਭਾਜੀ ਕੈਮਰੇਆਂ ਦੇ ਕੁਝ ਕ ਲੱਗੇ ਹੋਏ ਨੇ ਕੁਝ ਸਾਡੀ ਗਲਤੀ ਆ ਅਸੀਂ ਲਵਾਏ ਨਹੀਂ ਪਰ ਹੁਣ ਅਸੀਂ ਲਵਾਵਾਂਗੇ ਪੁਲਿਸ ਨੂੰ ਪਲਾ ਕਰਤੀ ਹੈ ਹਾਂਜੀ ਪੁਲਿਸ ਨੂੰ ਤਲਾਸ਼ ਕਰਤੀ ਦੀ ਕੀ ਕਹਿਣਾ ਹੁੰਦਾ ਉਹ ਕਹਿੰਦੇ ਅਸੀਂ ਆ ਰਹੇ ਹਾਂ ਮੌਕਾ ਦੇਖਣ ਮੌਕਾ ਦੇਖਣ ਆ ਰਹੇ ਹਾਂ ਅਸੀਂ ਤੁਹਾਡਾ ਮੰਗ ਕੀ ਕਰਦੇ ਮੰਗਾ ਸੀ ਇਹੀ ਕਰਦੇ ਆ ਵੀ ਸਾਨੂੰ ਸੇਫਟੀ ਚਾਹੀਦੀ ਹੈ ਇਹ ਅਸਲ ਵਿੱਚ ਇੱਥੇ ਨਾਮ ਡੱਬੀ ਬਜ਼ਾਰ ਹੈਗਾ ਉਹਦੇ ਵਿੱਚ ਡੱਬੀ ਬਜ਼ਾਰ ਦੇ ਨਾਲ ਇੱਕ ਮਹੱਲਾ ਬਾੜ ਨੰਬਰ 3 ਉੱਥੇ ਮਾਤਾ ਸੀਗੀ 82 ਸਾਲ ਦੀ ਉਹ ਆਪਣੇ ਘਰ ਦੇ ਵਿੱਚ ਬੈਠੀ ਸੀ ਦਰਵਾਜ਼ਾ ਖੁੱਲਾ ਸੀ ਦੇ ਵਿੱਚ ਇੱਕ ਅਨਨੋਨ ਵਿਅਕਤੀ ਆਇਆ ਆ ਕੇ ਮਾਤਾ ਤੋਂ ਪਾਣੀ ਦੀ ਮੰਗ ਕੀਤੀ ਪਾਣੀ ਦੀ ਮੰਗ ਕਰਨ ਤੋਂ ਬਾਅਦ ਜਦੋਂ ਮਾਤਾ ਨੇ ਕਿਹਾ ਵੀ ਪਾਣੀ ਹੈ ਨਹੀਂ ਤਾਂ ਉਸ ਬੰਦੇ ਨੇ ਮੌਕਾ ਦੇਖ ਜੀ ਸਾਰੀ ਉਹਦੇ ਕੰਨਾਂ ਦੀਆਂ ਵਾਲੀਆਂ ਲਾ ਕੇ ਜਿਹੜਾ ਹੈਗਾ ਉਹ ਭੱਜ ਗਿਆ ਸਰ ਕੋਈ ਪਤਾ ਲੱਗਿਆ ਵੀ ਇਕੱਲਾ ਹੀ ਸੀਗਾ ਜਾਂ ਹੋਰ ਵੀ ਨਾਲ ਕੋਈ ਸੀਗਾ ਸ਼ਾਮ ਦੇ ਇਸ ਇਹਦੇ ਵਿੱਚ ਜਦੋਂ ਉਹ ਆਇਆ ਤਾਂ ਇਕੱਲਾ ਸੀਗਾ ਮਾਤਾ ਨੇ ਇਕੱਲੇ ਨੂੰ ਹੀ ਦੇਖਿਆ ਤੇ ਜਿਹੜੀ ਅਗੇ ਤੱਕ ਤੇ ਇਸ ਜਾਰੀ ਹੈ ਉਹਦੇ ਵਿੱਚ ਜਿਵੇਂ ਜਿਵੇਂ ਵੀ ਉਹ ਦੇ ਨਾਲ ਦੇ ਹੋਣਗੇ ਉਹ ਸਾਰੇ ਫੜ ਲੈ ਜਾਣਗੇ ਸੀਸੀਟੀਵੀ ਵਗੈਰਾ ਜਿਹੜੇ ਅਸੀਂ ਖੰਗਾਲ ਰਹੇ ਹਾਂ ਇਹ ਮਾਤਾ ਕੱਲੀ ਰਹੇਗੀ ਇਹ ਮਾਤਾ ਕੱਲੀ ਰਹਿੰਦੀ ਹੈ ਇਹਦੇ ਬੱਚੇ ਨੇ ਜਿਹੜੇ ਸਾਰਿਆਂ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਜਾਂਚ ਕਰਦੇ ਆਂ ਇਹ ਸੀਸੀਟੀਵੀ ਕੈਮਰੇ ਅਸੀਂ ਦੇਖ ਰਹੇ ਹਾਂ ਜਿਹੜੇ ਉੱਥੇ ਦੇ ਲੋਕਲ ਜਿਹਨੇ ਬੰਦਿਆਂ ਨੇ ਕੁਝ ਉਹਨਾਂ ਦੀ ਆਵਾਜ਼ਾਈ ਬਾਰੇ ਦੱਸਿਆ ਉਦੇਮ ਮੁਮਤਾਬਕ ਤੀਸਤੀ ਕੀਤੀ ਜਾ ਰਹੀ ਹੈ ਨੀਂਦਾਂ ਜਲਦੀ ਅਸੀਂ ਫੜ ਲਾਂਗੇ